ਅਬੋਹਰ ਦੇ ਵਾਰਡ ਨੰਬਰ 22 ਦੇ ਵਿੱਚ ਉਪਚੁਣਾਵ ਹੋਣ ਜਾ ਰਹੇ ਹੈ, ਜਿਸ ਦੇ ਚਲਦਿਆਂ ਹੁਣ ਇੱਥੋਂ ਦੇ ਲੋਕ ਆਪਣਾ ਪਾਰਸ਼ਦ ਚੁਣਨਗੇ ਅਤੇ ਲੋਕਾਂ ਵੱਲੋਂ ਹੁਣ ਆਪਣੀਆਂ ਸਮੱਸਿਆਵਾਂ ਵੀ ਇੱਥੇ ਆਉਣ ਵਾਲੇ ਉਮੀਦਵਾਰਾਂ ਨੂੰ ਦੱਸੀਆਂ ਜਾ ਰਹੀਆਂ। ਅੱਜ ਸਾਡੀ ਟੀਮ ਅਬੋਹਰ ਦੇ ਵਾਰਡ ਨੰਬਰ 22 ਦੇ ਵਿੱਚ ਪਹੁੰਚੀ ਹੈ, ਜਿੱਥੇ ਲੋਕਾਂ ਵੱਲੋਂ ਆਪਣੀਆਂ ਸਮੱਸਿਆਵਾਂ ਦੱਸੀਆਂ ਗਈਆਂ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਵੋਟਾਂ ਮੰਗਣ ਆਉਣ ਵਾਲੇ ਉਮੀਦਵਾਰ ਤੋਂ ਉਹਨਾਂ ਵੱਲੋਂ ਇਹ ਸਮੱਸਿਆਵਾਂ ਦਾ ਹੱਲ ਕਰਨ ਦੀ ਮੰਗ ਵੀ ਕੀਤੀ ਜਾਏਗੀ। ਇਸ ਦੇ ਨਾਲ ਹੀ ਉਹਨਾਂ ਵੱਲੋਂ ਅੱਜ ਮੀਡੀਆ ਨੂੰ ਵੀ ਇਸ ਸੰਬੰਧੀ ਪੂਰੀ ਜਾਣਕਾਰੀ ਦਿੱਤੀ ਗਈ ਹੈ।
ਮਾਤਾ, ਤੁਹਾਡਾ ਕੀ ਨਾਮ ਹੈ?
ਮਾਤਾ ਜੀ ਸੰਤਰਾ।
ਕੀ ਸਮੱਸਿਆ ਕੀ ਹੈ ਤੁਹਾਡੀ ਗਲੀ ਦੀ?
ਸਮੱਸਿਆ ਇਹ ਹੈ ਵੀ ਗਲੀ ਬਣਨੀ ਚਾਹੀਦੀ ਸਾਡੀ, ਗੰਦਗੀ ਬਹੁਤ ਹੈਗੀ ਹੈ। ਅਸੀਂ ਇੰਨੇ ਲੋਕਾਂ ਦੇ ਜਾ ਜਾ ਕੇ ਆ ਮਲਬਾ ਸਿੱਟਦੇ ਪਏ ਵੀ ਸਾਡੇ ਮਕਾਨ ਥੱਲੇ ਹੋ ਗਏ।
ਅੱਛਾ ਜੀ।
ਹੈਂ, ਤੇ ਅੰਧਾ ਅੰਧਾ ਧੁੰਦਾ ਬੰਦਾ ਪੜ ਜਾਏ, ਬੁੱਢਾ ਠੇਰਾ ਕਿਤੇ ਰਾਤ ਬਿਰਾਤ ਆਵੇ ਜਾਵੇ ਤਾਂ ਸਮੱਸਿਆ ਹੈਗੀ ਹੈ।
ਜੀ, ਜੀ।
ਬਾਕੀ ਢੱਠੇ ਦੀ ਸਮੱਸਿਆ ਤੁਸੀਂ ਕਰ ਹੀ ਨਹੀਂ ਸਕਦੇ ਹੈਗੇ।
ਬਿਲਕੁਲ, ਢੱਠੇ ਬਹੁਤ ਨੇ ਜੀ।
ਆ ਜਿਹੜੇ ਗੋਹਾ ਗੋਬਰ ਹੋ ਨਿਰੀ ਗੰਦਗੀ ਹੋ, ਬਾਹਰ ਅਸੀਂ ਬਹਿ ਨਹੀਂ ਸਕਦੇ। ਕੋਈ ਰਿਸ਼ਤੇਦਾਰ ਆਂਦਾ, ਸਾਨੂੰ ਕਹਿੰਦੇ ਆ ਤੁਸੀਂ ਗਲੀ 'ਚ ਬੈਠੇ ਹੈਗੇ ਆ, ਐਡੀ ਗੰਦਗੀ 'ਚ ਬੈਠੇ ਤੁਸੀਂ, ਫਿਰ ਕੀ ਜਵਾਬ ਦਈਏ ਅਗਲਿਆਂ ਨੂੰ?
ਹੁਣ ਇਲੈਕਸ਼ਨ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੂਰਜ ਹੈ ਜੀ।
ਕੀ ਸਮੱਸਿਆ ਕੀ ਹੈ ਤੁਹਾਡੀ ਇੱਥੇ ਗਲੀ 'ਚ?
ਸਮੱਸਿਆ ਇਹ ਹੈ ਜੀ, 5 ਸਾਲਾਂ ਤੋਂ ਯਾਨੀ ਕਿ ਸੜਕ ਨਹੀਂ ਬਣੀ ਜੀ ਤੇ ਕੋਈ ਨਿਕਾਸੀ ਹੈ ਨਹੀਂ।
ਜੀ।
ਸਾਰਾ ਜਿਵੇਂ ਮੰਨ ਲਓ ਮੀਂਹ ਆਂਦਾ ਹੈ ਤਾਂ ਸਾਰਾ ਪਾਣੀ ਘਰਾਂ ਦੇ ਅੰਦਰ ਹੀ ਵੜਦਾ ਜੀ।
ਜੀ।
ਇਹਨਾਂ ਦਾ ਬੜਾ ਬੁਰਾ ਹਾਲ ਰਹਿੰਦਾ ਹੈ, ਜਾ ਕੇ ਸਾਰੇ ਬੱਚੇ ਯਾਨੀ ਕਿ ਸਾਰੇ ਪਾਣੀ ਬਾਹਰ ਕੱਢਦੇ ਆ।
ਜੀ, ਜੀ।
ਜਦੋਂ ਮੀਂਹ ਆਂਦਾ ਹੈ।
ਜੀ, ਜੀ।
ਐਵੇਂ ਸਾਡੇ ਹਾਲ ਹੈ, ਤਾਂ ਕਰਕੇ ਉੱਚੇ ਕਰਾਏ ਆ ਸਾਰੇ ਜੀ।
ਜੀ, ਜੀ।
ਤੇ ਦੂਜਾ ਮਲਬਾ ਯਾਨੀ ਕਿ ਲੋਕਾਂ ਕੋਲੋਂ ਪੱਟ ਕੇ ਤੇ ਅਸੀਂ ਇੱਥੇ ਸੱਟਿਆ ਆ ਜਾਣ ਕੇ, ਤਾਂ ਕਿ ਪਾਣੀ ਅੰਦਰ ਨਾ ਵੜੇ। ਤੁਸੀਂ ਵੇਖ ਲਓ, ਕੋਈ ਇੱਥੇ ਲਾਂਘਾ ਟਾਪਾ ਹੈ ਨਹੀਂ।
ਜੀ, ਜੀ।
ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ।
ਕੀ ਜਿੱਤਣ ਵਾਲੇ ਕੈਂਡੀਡੇਟ ਤੋਂ ਕੋਈ ਉਮੀਦ ਕਰਦੇ ਹੋ ਤੁਸੀਂ?
ਉਮੀਦ ਇਹੀ ਹੈ ਜੀ ਤੇ ਬਸ ਸਾਡੀ ਇਹ ਰੋਡ ਬਣਨੀ ਚਾਹੀਦੀ, ਆਪਣੀ ਸੜਕ ਬਣਨੀ ਚਾਹੀਦੀ ਹੈ ਬਸ ਵਧੀਆ, ਤੇ ਇੱਕ ਲਾਈਟਾਂ ਦਾ ਇੰਤਜ਼ਾਮ ਹੋਣਾ ਚਾਹੀਦਾ, ਲਾਈਟ ਵੀ ਹੈ ਨਹੀਂ ਇੱਥੇ।
ਲਾਈਟ ਹੈ ਨਹੀਂ ਗੀ। ਤੇ ਜੇ ਲਾਈਟਾਂ ਲੱਗੀਆਂ ਇਹ?
ਇਹ ਆਪਦੀ ਹੈ ਜੀ, ਪਰਸਨਲ ਆਪਦੀਆਂ ਲੱਗੀਆਂ।
ਅੱਛਾ, ਪ੍ਰਾਈਵੇਟ ਲਾਈਆਂ।
ਹਾਂ ਜੀ।
ਠੀਕ ਹੈ, ਓਕੇ। ਕੀ ਸਰ, ਨਾਂ ਕੀ ਤੁਹਾਡਾ, ਨਾਮ ਦੱਸਿਓ।
ਸੁਨੀਲ ਕੁਮਾਰ।
ਮੇਰਾ ਨਾਮ ਸੁਨੀਲ ਕੁਮਾਰ ਹੈ।
ਸੁਨੀਲ ਕੁਮਾਰ ਜੀ, ਕੀ ਸਮੱਸਿਆ ਤੁਹਾਨੂੰ ਆਈ ਹੈ ਇੱਧਰ?
ਸਮੱਸਿਆ ਇਹ ਹੈ ਜੀ, 5 ਸਾਲ ਤੋਂ ਸਾਡੀ ਗਲੀ ਨਹੀਂ ਕੋਈ ਵਿਕਾਸ ਹੋਇਆ ਗਲੀ ਦੇ ਵਿੱਚ। ਸਾਰਾ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਤੇ ਮਿੱਟੀ ਦਾ ਬੁਰਾ ਹਾਲ ਹੈਗਾ, ਨਿਰੀ ਗੰਦਗੀ ਹੈ ਇੱਥੇ।
ਕੀ ਤੁਹਾਡੀ ਮੰਗ ਕੀ ਹੈ? ਤੁਹਾਡੀ ਵਾਰਡ ਦੇ ਇਲੈਕਸ਼ਨ ਹੋ ਰਿਹਾ ਜੀ।
ਸੜਕ ਬਣਨੀ ਚਾਹੀਦੀ ਹੈ, ਪਾਣੀ ਦੀ ਨਿਕਾਸੀ ਦੇਣੀ ਚਾਹੀਦੀ ਹੈ, ਜਿਹੜੀ ਕਿ ਸੀਵਰ ਲਾਈਨ ਕੁਝ ਨਹੀਂ ਹੈਗੀ ਸਾਡੇ।
ਗਲੀ ਕਿੰਨੇ ਟਾਈਮ ਤੋਂ ਨਹੀਂ ਬਣੀ ਤੁਹਾਡੀ?
5 ਸਾਲ ਤੋਂ ਨਹੀਂ ਬਣੀ।
5-6 ਸਾਲ ਹੋ ਗਏ।
5 ਸਾਲ ਤੋਂ ਗਲੀ ਨਹੀਂ ਬਣੀ।
5 ਸਾਲ ਹੋ ਗਏ ਖਰਾਬ ਹੋ।
ਤੇ ਨਹੀਂ ਜਿਹੜੀ, ਇੱਕ ਮਿੰਟ ਮਾਤਾ, ਤੇ ਜਿਹੜੀ ਤੁਹਾਡੀ ਗਲੀ ਹੈਗੀ ਹੈ, ਤੁਸੀਂ ਕੈਂਡੀਡੇਟ ਤੋਂ ਕੀ ਮੰਗਾਂ ਰੱਖੀਆਂ ਤੁਸੀਂ ਕੈਂਡੀਡੇਟ?
ਸਾਡੀ ਗਲੀ ਬਣਨੀ ਚਾਹੀਦੀ ਹੈ, ਇੱਕ ਲਾਈਟ ਦੀ ਕੋਈ ਵਧੀਆ ਸੁਵਿਧਾ ਹੋਣੀ ਚਾਹੀਦੀ ਹੈ। ਸਾਡੇ ਗਲੀ 'ਚ ਕੋਈ ਲਾਈਟ ਨਹੀਂ, ਸਟਰੀਟ ਲਾਈਟ।
ਕੋਈ ਲਾਈਟ ਨਹੀਂ ਨਾ?
ਹਾਂਜੀ।
ਠੀਕ ਹੈ। ਕੀ ਨਾਂ ਕੀ ਤੁਹਾਡਾ ਜੀ?
ਰਵੀਕਾਂਤ ਆਰੀਆ।
ਰਵੀਕਾਂਤ ਜੀ, ਕੀ ਕੀ ਸਮੱਸਿਆ ਜਿਹੜੀ ਮਹੱਲੇ ਦੇ ਵਿੱਚ ਆ ਰਹੀ ਹੈ ਜੀ?
ਮਹੱਲੇ ਦੇ ਪਾਣੀ ਦੀ ਔਰ ਸੀਵਰੇਜ ਦੀ।
ਜੀ।
ਔਰ ਕੀ ਨਾ ਵਿਕਾਸ ਹੋਣਾ ਚਾਹੀਦਾ ਮਹੱਲੇ ਦਾ।
ਅੱਛਾ ਜੀ।
ਸੋਹਣਾ ਕੰਮ ਹੋਣਾ ਚਾਹੀਦਾ।
ਜੀ ਜੀ। ਕਿੰਨੇ ਟਾਈਮ ਤੋਂ ਸਮੱਸਿਆ ਆ ਰਹੀ ਹੈ ਪਾਣੀ ਦੀ ਸਮੱਸਿਆ, ਸੀਵਰ ਦੀ ਕਿੰਨੇ ਟਾਈਮ ਤੋਂ ਸਮੱਸਿਆ ਹੈਗੀ ਹੈ?
ਵਾਹਵਾ ਦਿਨ ਤੋਂ। ਵਾਹਵਾ ਦਿਨ ਹੋ ਗਏ ਜੀ।
ਅੱਛਾ, ਕਿੰਨਾ ਕੁ ਟਾਈਮ?
ਆਪੇ ਦੇਖ ਲੈ, ਜਦ ਤੱਕ ਪਾਣੀ ਆਇਆ ਨਹੀਂ।
ਸੀਵਰ ਜਦੋਂ ਮੀਂਹ ਆਉਂਦੇ ਨੇ, ਸੀਵਰ ਭਰੀ ਜਾਂਦਾ ਇੱਥੇ?
ਹਾਂਜੀ ਹਾਂਜੀ, ਭਰੀ ਜਾਂਦਾ।
ਅੱਛਾ, ਕੀ ਤੁਹਾਡੀ ਡਿਮਾਂਡ ਕੀ ਹੈ ਕੈਂਡੀਡੇਟ ਤੋਂ?
ਇਹ ਸਾਫ ਸਫਾਈ ਹੋਣੀ ਚਾਹੀਦੀ ਹੈ ਮਹੱਲੇ 'ਚ।
ਠੀਕ ਹੈ।
ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਰਾਜੂ।
ਕੀ ਸਮੱਸਿਆ ਤੁਹਾਨੂੰ ਮੁਹੱਲੇ ਦੇ ਵਿੱਚ?
ਸਮੱਸਿਆ ਇਹ ਜੀ, ਸੀਵਰਾਂ ਦੇ ਸੀਵਰ ਭਰ ਜਾਂਦੇ ਜੀ ਪਾਣੀ ਦੇ।
ਅੱਛਾ ਜੀ।
ਜਿੰਨੇ ਵੀ ਹੈਗੇ ਆਪਣੇ ਚੈਂਬਰ ਬਣਾ ਰੱਖੇ ਨੇ।
ਅੱਛਾ ਜੀ।
ਇੱਕ ਇਹ ਸਮੱਸਿਆ ਹੈਗੀ ਹੈ ਤੇ ਸਫਾਈ ਨਹੀਂ ਹੁੰਦੀ ਜੀ।
ਅੱਛਾ ਜੀ।
ਤੇ ਪਾਣੀ ਦੇ ਭਰ ਜਾਂਦੇ ਨਾ, ਸਾਡੀ ਸਾਰੀ ਗਲੀਆਂ ਬੰਦ ਰਹਿੰਦੀਆਂ।
ਅੱਛਾ ਜੀ।
ਸੀਵਰਾਂ ਦੀ।
ਅੱਛਾ ਜੀ।
ਸਾਰਾ ਨਾ ਗਾਰਾ ਕੱਢਦੇ ਨਾ ਕੁਝ ਹੋਰ, ਫੱਟੀ ਮਾਰ ਕੇ ਚਲੇ ਜਾਂਦੇ ਆ।
ਅੱਛਾ ਜੀ।
ਇਹ ਰੌਲਾ ਹੈ, ਇੱਕ ਪਾਣੀ ਦੀ ਸਮੱਸਿਆ, ਪਾਣੀ ਨਹੀਂ ਆਉਂਦਾ ਸਾਡੇ ਮੁਹੱਲੇ 'ਚ।
ਠੀਕ ਹੈ।
5-5, 6-6 ਦਿਨ।
ਜੀ ਜੀ।
ਤੇ ਅਸੀਂ ਤਾਂ ਬੋਰ ਚਲਾਉਂਦੇ ਹਾਂ, ਬੋਰ ਦਾ ਕੌੜਾ ਪਾਣੀ ਆਉਂਦਾ ਹੈ।
ਅੱਛਾ।
ਤੇ ਅਸੀਂ ਟੈਂਕੀਆਂ ਲੈਂਦੇ ਹਾਂ ਕਿਰਾਏ ਤੇ ਪਾਣੀ ਦੀ। ਫਾਇਦਾ ਇਹ ਹੈ ਹੀ ਨਹੀਂ ਜਮਾਂ ਹੀ।
ਜਿਹੜਾ ਕੈਂਡੀਡੇਟ ਜਿੱਤੂਗਾ, ਕੀ ਅਪੀਲ ਕਰੋਗੇ ਉਹਨੂੰ, ਕੀ ਕਹਿਣਾ ਚਾਹੋਗੇ, ਕੀ
ਅਸੀਂ ਤਾਂ ਇਹ ਬਈ ਸਾਡੇ ਮੁਹੱਲੇ ਦੀ ਹੈ ਨਾ ਸਾਰੀ ਸਮੱਸਿਆ ਹੱਲ ਹੋਣੀ ਚਾਹੀਦੀ ਹੈ ਬਸ।
ਜੀ ਜੀ। ਕਿੰਨੇ ਟਾਈਮ ਤੋਂ ਸਮੱਸਿਆ ਆ ਰਹੀ ਹੈ?
ਇਹ ਕਈ ਮਹੀਨਿਆਂ ਤੋਂ ਹੀ ਆ ਰਹੀ ਹੈ ਜੀ।
ਹੁਣ ਤਾਂ ਤੁਹਾਡੇ ਵਾਰਡ ਨੰਬਰ 22 'ਚ ਇਲੈਕਸ਼ਨ ਨੇ, ਤੇ ਹੁਣ ਤਾਂ ਤੁਸੀਂ ਕੈਂਡੀਡੇਟ ਨੂੰ ਕੋਈ ਮੰਗਾਂ ਰੱਖੀਆਂ ਆਪਦੀਆਂ?
ਮੰਗਾਂ ਤਾਂ ਸਾਡੀ ਇਹੀ ਹੈ ਬਈ ਅਸੀਂ ਤਾਂ ਕੰਮ ਚਾਹੁੰਦੇ ਹਾਂ।
ਜੀ ਜੀ। ਜਿਹੜਾ ਕਰਾ ਦੂਗਾ ਉਹਨੂੰ ਵੋਟ ਪਾਓਗੇ?
ਹਾਂਜੀ ਹਾਂਜੀ।
ਠੀਕ।
ਸਾਨੂੰ ਹੋਰ ਕੋਈ ਕਮੀ ਨਹੀਂ ਹੈਗੀ ਬਸ। ਇਸ ਚੀਜ਼ ਦੀ ਕਮੀ ਹੈ।
ਠੀਕ। ਸ਼ਸ਼ੀ ਕੁਮਾਰ ਜੀ, ਕੀ ਕੀ ਸਮੱਸਿਆ ਤੁਹਾਨੂੰ ਵਾਰਡ ਨੰਬਰ 22 'ਚ ਆ ਰਹੀ, ਤੁਸੀਂ ਹੱਲ ਕਰਾਉਣਾ ਚਾਹੁੰਦੇ ਹੋ?
ਜੀ, ਇਹ ਸਰਕਾਰ ਆਈ ਹੈ ਨਾ ਜਦੋਂ ਤੋਂ, ਜਦੋਂ ਤੱਕ ਸਾਡੀ ਸਮੱਸਿਆ ਹੱਲ ਹੋ ਗਈ ਨੇ।
ਜੀ। ਜੀ ਜੀ।
ਠੀਕ ਹੈ, ਇੱਕ ਧਰਮਸ਼ਾਲਾ ਦਾ ਕੰਮ ਪਿਆ ਸੀਗਾ।
ਜੀ ਜੀ।
ਉਹ ਜੀ ਅੱਧੀ ਤੋਂ ਜ਼ਿਆਦਾ ਬਣ ਚੁੱਕੀ ਹੈ।
ਹੁਣ ਕੀ ਸਮੱਸਿਆ ਜਿਹੜੀਆਂ ਆ ਰਹੀਆਂ ਨੇ ਜਿਹੜੇ?
ਹੁਣ ਸਮੱਸਿਆ ਇਹ ਹੈਗੀ, ਇੱਕ ਤਾਂ ਸਕੂਲ ਦਾ ਹੈਗਾ ਕੰਮ।
ਕਿਹੜਾ ਸਕੂਲ ਹੈ ਜੀ?
ਮਹਾਤਮਾ ਗਾਂਧੀ।
ਅੱਛਾ, ਕੀ?
ਠੀਕ ਹੈ ਜੀ।
ਹਾਂਜੀ, ਕੀ ਹੋਇਆ ਉਸ ਸਕੂਲ?
ਸਮੱਸਿਆ ਇਹ ਹੈ ਕਿ ਇੱਕ ਤਾਂ ਉਹ ਪੰਜਵੀਂ ਤੱਕ ਹੈ।
ਠੀਕ ਹੈ।
12ਵੀਂ ਤੱਕ ਹੋਵੇ ਤਾਂ ਕੁੜੀਆਂ ਇੱਥੇ ਨੇੜੇ ਦੇ ਨੇੜੇ ਪੜ੍ਹਨ।
ਜੀ ਜੀ।
ਹੈਂ?
ਜੀ।
ਉਹ ਦੂਰ ਜਾਂਦੀਆਂ ਨੇ।
ਜੀ ਜੀ।
ਕਿ ਵੀ ਅਸੀਂ ਗਰੀਬ ਬੰਦੇ ਹਾਂ, ਉਹਨਾਂ ਨੂੰ ਛੱਡਣ ਜਾ ਨਹੀਂ ਸਕਦੇ।
ਜੀ ਜੀ।
ਠੀਕ ਹੈ, ਕਿ ਵੀ ਦੂਰ ਤੋਂ ਕਾਰਨ ਕੁੜੀਆਂ ਰਹਿ ਜਾਂਦੀਆਂ ਨੇ ਪੜ੍ਹਾਈ ਤੋਂ ਵੰਚਿਤ।
ਜੀ।
ਠੀਕ ਹੈ, ਕਿ ਵੀ ਉਹਨਾਂ ਨੂੰ ਅਸੀਂ ਇੱਥੇ ਨੇੜੇ ਪੜ੍ਹਾਉਣਾ ਚਾਹੁੰਦੇ ਹਾਂ।
ਜੀ ਜੀ।
ਮਹਾਤਮਾ ਗਾਂਧੀ ਸਕੂਲ 'ਚ।
ਜੀ ਜੀ।
ਕਿ ਸਾਡੀ ਬਸਤੀ ਦੇ ਨਾਲ ਹੀ ਨਾਲ ਪੜ੍ਹਨ।
ਜੀ ਜੀ।
ਔਰ ਸਾਡੀ ਦੇਖ ਰੇਖ 'ਚ ਰਹਿਣ।
ਜੀ ਜੀ।
ਅੱਜ ਕੱਲ੍ਹ ਮਾਹੌਲ ਇਹ ਜਿਹਾ ਬਣਿਆ ਹੈ ਕਿ ਵੀ ਕੁੜੀਆਂ ਨੂੰ ਅਸੀਂ ਨਹੀਂ ਭੇਜ ਸਕਦੇ।
ਠੀਕ।
ਕਿ ਵੀ ਗਰੀਬ ਬੰਦੇ ਹਾਂ ਅਸੀਂ, ਕਿ ਵੀ ਨੇੜੇ ਹੋਊਗਾ ਸਾਰਾ, ਪੜ੍ਹਾਈ ਹੋਊਗੀ, ਸਾਰੇ ਬੱਚੇ ਜਾਣਗੇ ਤਾਂ ਵਧੀਆ ਸਕੂਲ ਦਾ। ਔਰ ਇੱਕ ਸਮੱਸਿਆ ਹੈ, ਇਹ ਸਾਡੀ ਧਰਮਸ਼ਾਲਾ ਬਣਾਈ ਹੈ।
ਜੀ ਜੀ।
ਬਹੁਤ ਵਧੀਆ ਕੰਮ ਕੀਤਾ, ਕਿਸੇ ਸਰਕਾਰ ਨੂੰ ਨਹੀਂ ਸਾਡੇ ਧਿਆਨ ਦਿੱਤਾ ਕਿ ਵੀ ਇਹਨਾਂ ਗਰੀਬਾਂ ਦੇ ਧਰਮਸ਼ਾਲਾ ਹੋਵੇ। ਅਸੀਂ 5 ਨੰਬਰ ਧਰਮਸ਼ਾਲਾ ਜਾਂਦੇ ਹਾਂ, ਅਸੀਂ ਪੈਸੇ ਦਿੰਦੇ ਹਾਂ। ਉਸ ਤੋਂ ਬਾਅਦ ਕੀ ਕਰਦੇ ਨੇ, ਜੇਕਰ ਕੋਈ ਹੋਰ ਆ ਜਾਂਦਾ ਉਹਨਾਂ ਦਾ ਬਰਾਦਰੀ ਦਾ, ਸਾਡੇ ਤੇ ਕੱਟ ਕੇ ਤਾਂ ਉਹਨਾਂ ਨੂੰ ਦੇ ਦਿੰਦੇ ਨੇ ਧਰਮਸ਼ਾਲਾ।
ਜੀ ਜੀ।
ਅਸੀਂ ਮਹਿੰਗੇ ਤੋਂ ਮਹਿੰਗਾ ਪੈਸਾ ਭਰਦੇ ਹਾਂ ਉੱਥੇ। ਇਹ ਧਰਮਸ਼ਾਲਾ ਬਣਨ ਤੋਂ ਬਾਅਦ ਇਹ ਸਾਡੇ ਮਸਲੇ ਹੱਲ ਹੋ ਜਾਣਗੇ।
ਸਮਝੋ, ਕੁੜੀਆਂ ਦੇ ਜਿਹੜੇ ਪੈਸੇ ਲੱਗਦੇ ਨੇ ਗਰੀਬਾਂ ਦੇ, ਉਹ ਬਚ ਜਾਣਗੇ।
ਠੀਕ ਹੈ ਜੀ।
ਠੀਕ ਹੈ।
ਓਕੇ। ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਰਾਜਕੁਮਾਰ ਖਰੇਰਾ।
ਜੀ ਜੀ।
ਆਮ ਆਦਮੀ ਪਾਰਟੀ ਮੈਂ ਸਭ ਤੋਂ ਸੀਨੀਅਰ ਪੁਰਾਣਾ ਵਰਕਰ ਹਾਂ।
ਜੀ ਜੀ।
ਸਰ, ਹੁਣ ਇਲੈਕਸ਼ਨ ਚੱਲ ਰਿਹਾ ਹੈ, 22 ਨੰਬਰ ਵਾਰਡ ਦੇ ਵਿੱਚ ਉਪ ਚੁਣਾਵ ਹੈ।
ਜੀ।
ਤੇ ਜਿਹੜੀਆਂ ਸਮੱਸਿਆਵਾਂ ਇਹ ਦੱਸੀ ਹੈ ਭਰਾਵਾਂ ਨੇ, ਇਹ ਜਿਹੜੇ ਪਹਿਲੇ ਇੱਥੇ ਉਮੀਦਵਾਰ ਸੀ, ਉਹਨਾਂ ਨੇ ਕਦੇ ਗੌਰ ਨਹੀਂ ਕੀਤੀ ਸਫਾਈ ਵਗੈਰਾ ਦੀ, ਸੀਵਰ ਵਗੈਰਾ ਦੀ।
ਜੀ ਜੀ। ਜੀ।
ਜਦੋਂ ਤੋਂ ਮਦਨ ਲਾਲ ਜੀ ਨੇ ਚੁਣਾਵ 'ਚ ਤਿਆਰੀ ਕੀਤੀ ਹੈ ਤੇ ਇਹਨਾਂ ਨੇ ਆਪਦਾ ਆਮ ਆਦਮੀ ਪਾਰਟੀ ਤਰਫੋਂ ਪੱਖ ਰੱਖਿਆ ਹੈ। ਸੀਵਰਾਂ ਦੀ ਸਫਾਈ ਚੱਲ ਰਹੀ ਹੈ, ਸੀਵਰ ਸਾਫ਼ ਵੀ ਕਰਾ ਚੁੱਕੇ ਹਾਂ। ਜਿਹੜੀਆਂ ਲਾਈਨਾਂ ਬਲੌਕ ਹੋ ਜਾਂਦੀਆਂ ਨੇ ਸੀਵਰਾਂ ਦੀਆਂ, ਉਹਨਾਂ ਨੂੰ ਵੀ ਦਿਖਾ ਚੁੱਕੇ ਹਾਂ, ਨਗਰ ਨਿਗਮ ਨੂੰ ਦੱਸ ਚੁੱਕੇ ਹਾਂ। ਜਦੋਂ ਵੀ ਮਦਨ ਲਾਲ ਜੀ ਇਲੈਕਸ਼ਨ ਜਿੱਤ ਜਾਂਦੇ ਆ, ਸਰ, ਸਭ ਤੋਂ ਪਹਿਲਾਂ ਪਹਿਲੇ ਆਧਾਰ ਤੇ ਆਮ ਆਦਮੀ ਪਾਰਟੀ ਦੇ ਇਸ ਐਮਸੀ ਬਣਨ ਤੋਂ ਬਾਅਦ ਜਿਹੜੀਆਂ ਸੀਵਰ ਦੀ ਸਮੱਸਿਆ ਨੇ, ਜਿਹੜੀਆਂ ਕਾਂਗਰਸ ਦੇ ਟਾਈਮ ਸੀਵਰੇਜ ਪਾਈਪ ਪਾਈਆਂ ਗਈਆਂ ਨੇ, ਪਾਣੀਆਂ ਤਾਂ ਨਵੀਆਂ ਸੀ, ਲੇਕਿਨ ਕਾਂਗਰਸ ਦੇ ਟਾਈਮ ਇਹ ਪੁਰਾਣੀਆਂ ਨੂੰ ਹੀ ਢੱਕ ਢੁਕਾ ਕੇ ਸੜਕਾਂ ਬਣਾ ਦਿੱਤੀਆਂ।
ਜੀ ਜੀ।
ਤੇ ਇਹ ਜਿਹੜੀ ਸਮੱਸਿਆ ਹੈ, ਮਾਨ ਸਾਹਿਬ ਨੂੰ ਵੀ ਪਿੱਛੇ ਜਿਹੇ ਆਏ ਸੀ ਵਾਟਰ ਵਰਕ ਸਪਲਾਈ ਦੇ ਵਿੱਚ, ਜਿਹੜਾ ਆਪਣਾ 2 ਹਾਰਸ ਪਾਵਰ ਦਾ ਦੂਜਾ ਉਹ ਚੱਲਿਆ ਹੈ, ਇਹ ਲਾਈਨਾਂ ਤੋਂ ਇੱਧਰ ਇੱਧਰ ਚੱਲਿਆ ਪਾਣੀ ਦਾ ਸਿਸਟਮ।
ਜੀ।
ਇਸ ਪਾਣੀ ਦੀ ਸਿਸਟਮ ਵੀ ਬਹੁਤ ਸੋਹਣੇ ਤਰੀਕੇ ਨਾਲ ਚੱਲੇਗਾ, ਚੱਲ ਵੀ ਰਿਹਾ ਹੈ।
ਜੀ ਜੀ।
ਕੁੱਲ ਮਿਲਾ ਕੇ ਜਿਹੜੀਆਂ ਸਮੱਸਿਆ ਸੀ, ਹੌਲੀ ਹੌਲੀ ਕਰਕੇ ਸਾਰੀਆਂ ਪੂਰੀਆਂ ਹੋਣਗੀਆਂ।
ਜੀ ਜੀ।
ਇੱਕ ਸਾਡੀ ਧਰਮਸ਼ਾਲਾ ਦਾ ਬਹੁਤ ਵੱਡਾ ਮੁੱਦਾ ਸੀ ਆਰੀਆ ਨਗਰ ਦੇ ਵਿੱਚ, ਡਾਕਟਰ ਭੀਮ ਰਾਓ ਕਮੇਟੀ ਹਾਲ।
ਜੀ ਜੀ।
ਉਹ 20 ਸਾਲਾਂ ਤੋਂ ਸਾਡੀ ਥਾਂ ਐਵੇਂ ਪਈ ਸੀ। ਕਾਂਗਰਸੀਆਂ ਨੇ ਉਸੇ ਕਹਿ ਰੱਜੇ, ਬੀਜੇਪੀ ਵਾਲਿਆਂ ਨੂੰ, ਅਕਾਲੀ ਦਲ ਵਾਲਿਆਂ ਨੂੰ।
ਹੁਣ ਤੁਹਾਡੀ ਮੰਗ ਹੈ ਵੀ ਧਰਮਸ਼ਾਲਾ ਚਲਾਈ ਜਾਵੇ ਉਹ।
ਧਰਮਸ਼ਾਲਾ ਸਾਡੀ ਪੂਰੀ ਕਰਾਈ ਜਾਵੇ।
ਜੀ ਜੀ।
ਅਸੀਂ ਮਦਨ ਲਾਲ ਜੀ ਤੋਂ ਵਾਅਦਾ ਲਿਆ ਏ, ਉਹਨਾਂ ਨੇ ਹਾਂ ਵੀ ਭਰੀ ਹੈ। ਜ਼ਿਲ੍ਹਾ ਪ੍ਰਧਾਨ ਸਾਡੇ ਸੁਨੀਲ ਸਚਦੇਵਾ ਜੀ ਨੇ ਵੀ ਵਾਅਦਾ ਕੀਤਾ ਹੈ ਵੀ ਤੁਹਾਡੀ ਧਰਮਸ਼ਾਲਾ ਪੂਰੀ ਕਰਾ ਕੇ ਛੱਡਾਂਗੇ।
ਜੀ।
ਕੱਲ੍ਹ ਅਰੁਣ ਨਾਰੰਗ ਜੀ ਵੀ ਕਹਿ ਕੇ ਗਏ ਸਾਡੇ ਜਿਹੜੇ ਸ਼ਹਿਰ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਵੀ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਤੁਸੀਂ ਆਮ ਆਦਮੀ ਪਾਰਟੀ ਦੇ ਐਮਸੀ ਨੂੰ ਜਿਤਾਓ, ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾਓ, 3 ਨੰਬਰ ਉਹਨਾਂ ਦਾ ਨਿਸ਼ਾਨ ਹੈ ਝਾੜੂ ਦਾ, ਤੇ ਤੁਹਾਡੀ ਧਰਮਸ਼ਾਲਾ ਵੀ ਬਣਾਵਾਂਗੇ। ਆਰੀਆ ਨਗਰ ਦੇ ਵਿੱਚ ਜਿਹੜੇ ਬੱਚੇ ਬੇਰੁਜ਼ਗਾਰ ਨੇ, ਜਿੰਨੇ ਕੁ ਪੜ੍ਹੇ ਲਿਖੇ ਹੈ, ਉਸ ਹਿਸਾਬ ਨਾਲ ਉਹਨਾਂ ਨੂੰ ਨੌਕਰੀ ਵੀ ਦਵਾਵਾਂਗੇ।